ਨਸ਼ੇ ਦੀ ਰੋਕਥਾਮ ਨੂੰ ਲੈ ਕੇ ਖਰੜ ਤੇ ਕੁਰਾਲੀ ਪੁਲਿਸ ਕਾਫੀ ਸਰਗਰਮ ਦਿਖਾਈ ਦੇ ਰਹੀ ਹੈ ਇਸੇ ਤਹਿਤ ਕੁਰਾਲੀ ਦੇ ਦੋ ਨੌਜਵਾਨਾਂ ਕੋਲੋਂ 37 ਗ੍ਰਾਮ ਹੈਰੋਇਨ ਅਤੇ 21000 ਰੁਪਇਆ ਨਕਦੀ ਵੀ ਬਰਾਮਦ ਕੀਤੀ ਗਈ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਮੌਹਿਦ ਅਗਰਵਾਲ ਵੱਲੋਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਕੀ ਕਹਿਣਾ ਹੈ ਪੁਲਿਸ ਦੇ ਅਧਿਕਾਰੀਆਂ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਸਰ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਆਖਰ ਮੁੱਦਾ ਕੀ ਹੈ ਦੇਖੋ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਉਹਦੀ ਲੜੀ ਦੇ ਵਿੱਚ ਜਿਹੜਾ ਹੈ ਸਾਡੇ ਵੱਲੋਂ ਲਗਾਤਾਰ ਮੁਹਾਲੀ ਪੁਲਿਸ ਵੱਲੋਂ SSP ਸਾਭ ਦੀ ਡਾਇਰੈਕਸ਼ਨ ਦੇ ਹੇਠ ਰੂਟੀਨ ਚ ਕਾਰਵਾਈ ਕੀਤੀ ਜਾਂਦੀ ਹੈ ਜਿਦੇ ਵਿੱਚ ਸਾਡੇ ਵੱਲੋਂ ਸੈਮੀਨਾਰ ਵੀ ਲਗਾਏ ਜਾ ਰਹੇ ਨੇ ਪਬਲਿਕ ਅਵੇਅਰਨੈਸ ਵੀ ਕੀਤੀ ਜਾ ਰਹੀ ਹੈ ਤੇ ਉਸੇ ਦੇ ਵਿੱਚ ਸਾਡੇ ਵੱਲੋਂ ਜਿਹੜਾ ਕੋਈ ਨਸ਼ੇ ਦਾ ਸਮਗਲਰ ਹੈ ਪੈਡਲਰ ਹੈ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਜਿਹੜਾ ਹੈਗਾ ਉਸ ਲੱਖਾਂ ਦੇ ਪਿੱਛੇ ਭੇਜ ਰਹੇ ਹਾਂ ਤੇ ਜਿਹੜਾ ਕੋਈ ਕੰਜ਼ਿਊਮਰ ਆਂਦਾ ਹੈ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾਇਆ ਜਾ ਰਿਹਾ ਹੈ ਤੇ ਓਟ ਕਲੀਨਿਕ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ ਮੈਡੀਸਨ ਦੇ ਨਾਲ ਤੋ ਐਸੇ ਲੜੀ ਤਹਿਤ ਕਾਰਵਾਈ ਕਰਦੇ ਆ ਸਾਡੇ ਕੋਲ ਹੋਰ ਇਨਫੋਰਮੇਸ਼ਨ ਡਵੈਲਪ ਹੁੰਦੀ ਹੈ ਕਿ ਇੱਥੇ ਇੱਕ ਪ੍ਰੀਤ ਨਾ ਦਾ ਲੜਕਾ ਹੈਗਾ ਜਿਹੜਾ ਉਹਨੂੰ ਅਸੀਂ ਦੌਰਾਨੇ ਆਪਣੀ ਜਿਹੜੀ ਗਸ਼ਤ ਹੈ ਅਰੈਸਟ ਕਰਦੇ ਆ ਜਿਹਦਾ ਨਾਮ ਹੈਗਾ ਮਨਪ੍ਰੀਤ ਔਰ ਪ੍ਰੀਤ son of ਕੋਮਲ ਸਿੰਘ ਵਾਰਡ ਨੰਬਰ 12 ਤੇ ਅੱਜਕੱਲ 14 ਚ ਰਹਿੰਦਾ ਇਹ ਇਸ ਬੰਦੇ ਦੇ ਬਾਰੇ ਸਾਨੂੰ ਜਾਣਕਾਰੀ ਜਿਹੜੀ ਹੈਗੀ ਹੈ ਦੌਰਾਨੇ ਗਸ਼ਤ ਮਿਲੀ ਤੇ ਉਸੇ ਟਾਈਮ ਇਹਦੇ ਤੇ ਇਹਨੂੰ ਫੜਿਆ ਗਿਆ ਤੇ ਇਹ ਤੋਂ ਰਿਕਵਰ ਹੋ ਗਈ ਸਾਨੂੰ 7 ਗ੍ਰਾਮ ਫਿਰੋਏ ਇਹ 17 ਤਰੀਕ ਨੂੰ ਅਸੀਂ ਐਫ ਆਈ ਆਰ ਲੌਂਚ ਕੀਤੀ ਸੀਗੀ ਜਦੋਂ ਇਹਦੀ ਪੁੱਛਗਿੱਛ ਕੀਤੀ ਉਹ ਪਰਚਾ ਦਰਜ ਕਰਦੇ ਹੋਏ ਤਾਂ ਇਹਨੇ ਦੱਸਿਆ ਕਿ ਜਿਹੜਾ ਇਹ ਮੈਂ ਨਸ਼ਾ ਸੀਗਾ ਇਹ ਅੱਗੋਂ ਜਿਹੜਾ ਇੱਕ ਹੈਗਾ ਅਮਨ ਸ਼ਰਮਾ ਉਰਫ ਬੰਟੀ ਉਹ ਤੋਂ ਮੈਂ ਲੈ ਕੇ ਆਏ ਆ son of ਸੁਸ਼ੀਲ ਕੁਮਾਰ ਇਹ ਵਾਰਡ ਨੰਬਰ 3 ਦਾ ਰੇਸ਼ੀ ਆ ਤੋ ਇਹ ਬੰਦੇ ਤੋਂ ਇਹ ਦੱਸੇ ਇਹਨੇ ਦੱਸਿਆ ਕਿ ਮੈਂ ਨਸ਼ਾ ਲੈ ਕੇ ਆਇਆ ਸੀਗਾ ਇਮੀਡੀਏਟਲੀ ਸਾਡੀ ਪੁਲਿਸ ਪਾਰਟੀ ਨੇ ਉਹਦੇ ਘਰ ਰੇਡ ਕੀਤੀ ਤੇ ਜਦੋਂ ਅਸੀਂ ਇਹਦੇ ਉਥੇ ਇਹਦੀ ਵਸਿਨਿਟੀ ਦੇ ਵਿੱਚ ਘਰ ਦੇ ਕੋਲੇ ਆਸ-ਪਾਸੇ ਇਹਨੂੰ ਜਿਹੜਾ ਅਸੀਂ ਲੱਭ ਰਹੇ ਸੀਗੇ ਤਾਂ ਸਾਨੂੰ ਇਹ ਉਥੇ ਰਾਉਂਡ ਅਪ ਹੋ ਗਿਆ ਜਿਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਤੇ ਨਾਲ ਉਹਦੇ ਸਾਨੂੰ 30 ਗ੍ਰਾਮ ਜਿਹੜੀ ਹੈਗੀ ਹੈ ਹਿਰੋਇਨ ਦੀ ਰਿਕਵਰੀ ਤੇ 21740 ਰੁਪਏ ਡਰਗ ਮਨੀ ਇਹ ਤੋਂ ਰਿਕਵਰ ਹੋਈ ਤੇ ਨਾਲ ਇੱਕ ਇਲੈਕਟ੍ਰੋਨਿਕ ਕੰਡਾ ਤੋ ਇਸ ਤਰੀਕੇ ਦੇ ਨਾਲ ਇਹਦੇ ਤੋਂ ਸਾਨੂੰ ਇਸ ਚੀਜ਼ ਦੀ ਰਿਕਵਰੀ ਹੋਈ ਤੋ ਉਸ ਤੋਂ ਬਾਅਦ ਅੱਗੇ ਜਿਹੜੀ ਫਰਦਰ ਪੁੱਛਗਿਛ ਹੈ ਉਹ ਇਹਨਾਂ ਤੋਂ ਜਾਰੀ ਹੈ ਜੀ ਸੋ ਟੋਟਲ ਹੈਰੋਇਨ ਕਿੰਨੀ ਵਾਰ ਹੋਈ ਟੋਟਲ ਜਿਹੜੀ ਹੈ 7 30 ਜਿਹੜੀ ਹੈਗੀ ਹੈ ਜੀ 37 ਗ੍ਰਾਮ ਹਿਰੋਇਨ ਹੋ ਗਈ ਹੈ ਇਸ ਤੋਂ ਇਲਾਵਾ ਕੋਈ ਹੋਰ ਪਰਚੇ ਇਹਨਾਂ ਜਿਹੜੇ ਨੌ ਨੌਜਾ ਫੜੇ ਗਏ ਹੈ ਤੋ ਉਹਨਾਂ ਤੇ ਉਹ ਵੀ ਕੋਈ ਪਰਚੇ ਨਹੀਂ ਹਜੇ ਤੱਕ ਨਹੀਂ ਸਾਡੇ ਕੋਲੇ ਕੋ ਦਾ ਕੋਈ ਸਰਫਸ ਹੋਇਆ ਜੀ ਬਟ ਅਸੀਂ ਜਿਹੜੀ ਹੈਗੀ ਹੈ ਅੱਗੇ ਵੀ ਜਿਹੜਾ ਹੈਗਾ ਆਪਣਾ ਰਿਕਾਰਡ ਤੇ ਬਾਕੀ ਹੋਰ ਥਾਣਿਆਂ ਤੋਂ ਵੀ ਚੈੱਕ ਕਰ ਰਹੇ ਹਾਂ ਕੋਈ ਕੁਝ ਕਿਸੇ ਦਰਾਂ ਅੱਗੇ ਕੁਝ ਪਤਾ ਲੱਗਿਆ ਵੀ ਕੋਈ ਥੰ ਹੋਏ ਅੱਗੇ ਵੀ ਚੀਜ਼ ਉਹ ਸਾਰਾ ਚੱਲ ਰਹੀ ਹੈ ਜੀ ਪੁੱਛ ਜਿਹੜਾ ਤਾਂ ਜੀ ਇਹਨਾਂ ਦੇ ਵਿੱਚੋਂ ਪ੍ਰੀਤ ਹੈ ਉਹ ਤਾਂ ਪਲੰਬਰ ਦਾ ਕੰਮ ਕਰਦਾ ਜੀ ਉਹ ਪਲੰਬਿੰਗ ਦਾ ਕੰਮ ਕਰਦਾ ਤੇ ਜਿਹੜਾ ਅਮਨ ਸ਼ਰਮਾ ਇਹ ਪਹਿਲਾਂ ਜਿਹੜਾ ਨਿਊਜ਼ਪੇਪਰ ਜਿਹੜਾ ਹੈਗਾ ਉਹ ਸੇਲ ਕਰਦਾ ਸੀਗਾ ਜੀ ਘਰੇ ਸਿੱਟਣ ਦਾ ਕੰਮ ਕਰਦਾ ਸੀ ਅਖਬਾਰਾਂ ਦਾ ਔਫਸਰ ਸੀ ਜੀ ਹਾਂ ਜੀ ਔਫਸਰ ਸੀ ਕਿਹੜੀ ਕਿਹੜੀ ਧਾਰਾ ਦੇ ਨਾਲ ਪਰਚਾ ਇਹਨਾਂ ਦੇ ਉੱਤੇ ਜੀ ਜਿਹੜਾ ਹੈਗਾ 21 ਐਨਡੀਪੀਐਸ 29 ਐਨਡੀਪੀਐਸ ਤੇ 27 ਏ ਐਨਡੀਪੀਐਸ ਦੇ ਵਿੱਚ ਜਿਹੜੀ ਹੈਗੀ ਐਫਆਈਆਰ ਲਾਚ ਕੀਤੀ ਗਈ ਹੈ ਤੇ ਸਰ ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੁਹਾਡੀ ਟੀਮ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਮੇ ਲੋਕਾਂ ਨੂੰ ਮੇਰੇ ਵੱਲੋਂ ਇਹੀ ਸੁਨੇਹਾ ਹੈ ਜੀ ਜਿਵੇਂ ਕੋਰਾਲੀ ਦੀ ਗੱਲ ਹੀ ਕਰ ਲਈਏ ਤਾਂ ਕੋਰਾਲੀ ਦੇ ਵਿੱਚ ਸਾਡੇ ਵੱਲੋਂ ਆ ਰੀਸੈਂਟਲੀ 1.2 ਦੋ ਮਹੀਨਿਆਂ ਦੇ ਵਿੱਚ ਅਸੀਂ ਮਲਟੀਪਲ ਐਫ ਆਈ ਆਰਸ ਦਰਜ ਕੀਤੀਆਂ ਨੇ ਜੀ ਜਿਦੇ ਵਿੱਚ ਸਾਡੇ ਕੋਲੇ 25 ਤੋਂ 30 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਤੇ ਇਸੇ ਲੜੀ ਦੇ ਤਹਿਤ ਇਸ ਤੋਂ ਇਲਾਵਾ ਆ ਤਕਰੀਬਨ ਇੰਨੇ ਬੰਦੇ ਅਸੀਂ ਜਿਹੜੇ ਹੈਗੇ ਨੇ 15-20 ਬੰਦੇ ਘਟੋ ਘਟ ਹੋਣਗੇ ਜਿਹੜੇ ਅਸੀਂ ਓਟ ਕਲੀਨਿਕ ਨਾਲ ਜਾਂ ਡੀਡਿਕਸ਼ਨ ਦੇ ਨਾਲ ਜੋ ਸੋ ਇਹ ਜਿਹੜੀ ਚੀਜ਼ ਹੈਗੀ ਆ ਸਾਡੀ ਪਬਲਿਕ ਨੂੰ ਇਹਦੇ ਤੇ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਨਸ਼ੇ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਉਹ ਸਾਡੇ ਨਾਲ ਤੁਰੰਤ ਸਾਂਝੀ ਕੀਤੀ ਜਾਵੇ ਉਹਦੇ ਉੱਤੇ ਉਹਨੂੰ ਵੈਰੀਫਾਈ ਕਰਦੇ ਹੋਏ ਤੇ ਉਹਨੂੰ ਪੱਕੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿਹੜੀ ਹੈਗੀ ਠੋਸ ਕਾਰਵਾਈ ਕੀਤੀ ਜਾਊਗੀ ਕੋਈ ਵੀ ਨਸ਼ਾ ਤਸਕਰ ਜਿਹੜਾ ਹੈਗਾ ਆਪਣਾ ਇਸ ਡਿਵੀਜ਼ਨ ਦੇ ਵਿੱਚ ਉਰਾਲੀ ਥਾਣੇ ਦੇ ਤਹਿਤ ਉਹ ਰਹਿਣੀ ਦਿੱਤਾ ਜਾਊਗਾ ਜਿੰਨੇ ਵੀ ਨਸ਼ਾ ਤਸਕਰ ਨੇ ਉਸ ਲਾਖਾਂ ਪਿੱਛੇ ਹੋਣਗੇ ਤੇ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਆਪਾਂ ਰਲ ਕੇ ਜਿਹੜਾ ਹੈਗਾ ਜਿਨ੍ਹਾਂ ਨੂੰ ਲੋੜ ਹੈ ਡੀ ਐਡਿਕਸ਼ਨ ਵੱਲ, ਕੋਟ ਕਲੀਨਿਕ ਵੱਲ ਉਧਰਲੇ ਪਾਸੇ ਆਪਾਂ ਲਾਵਾਂਗੇ ਤੇ ਆਪਾਂ ਜਿਹੜਾ ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਅਨਾਉਂਸ ਕੀਤਾ ਗਿਆ ਜੀ ਤੇ ਨਸ਼ਾ ਮੁਕਤ ਪੰਜਾਬ ਦਾ ਸੁਪਨਾ ਉਹਨੂੰ ਸਾਕਾਰ ਕਰਾਂਗੇ।